ਲੱਗ ਗਿਆ?
ਲੱਗ ਗਿਆ ਬਾਈ।
ਲਓ ਭਾਈ, ਲੱਗ ਗਿਆ ਵੀਜ਼ਾ। ਆਹੀ ਘੱਟੋ ਘੱਟ ਇਹਦੇ ਪਰ ਘੱਟੋ ਘੱਟ ਇਹ ਪਾਸਪੋਰਟ ਇੰਨਾ ਮਹਿੰਗਾ, ਤੀਹ ਤੋਂ ਚਾਲੀ ਲੱਖ ਰੁਪਏ ਲੱਗ ਗਿਆ ਹੋਣਾ ਇਹਦੇ ਪਰ ਮੈਂ ਇੰਨੀ ਜਿਹੜੀ।
ਨਿਕਲਿਆ ਸੱਪ। ਬਾਈ ਲੱਗ ਗਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੰਮਾ ਭਾਜੀ ਆ ਗਏ ਨੇ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਨਿੰਮਾ ਦਮ ਫੋਨ ਤੇ ਦਮ ਲੈ ਰਿਹਾ, ਸਾਰੀ ਰਾਤ ਦਾ ਚੱਲ ਰਿਹਾ ਫੋਨ ਇਹਦਾ, ਹੁਣ ਦਮ ਲੈ ਰਿਹਾ।
ਦਮ ਲੈ ਰਿਹਾ।
ਫੋਨ ਦੀ ਬੈਟਰੀ ਡੈੱਡ ਹੋ ਗਈ
ਨਹੀਂ ਨਹੀਂ, ਚਾਰਜ ਹੀ ਨਹੀਂ ਆਇਆ ਬਾਈ, ਰਾਤ ਲਾਈਟ ਨਹੀਂ ਨੱਟ ਗਈ।
ਪਿਆ ਇਹਦਾ ਫੋਨ, ਹੁਣ ਦਮ ਲੈ ਰਿਹਾ, ਰੈਸਟ ਕਰ ਰਿਹਾ। ਉਹਦੀ ਫੇਰ ਮਾਂ ਭੈਣ ਇੱਕ ਕਰੂੰਗਾ ਅੱਗੇ।
ਹਾਂ,
ਹਾਂ ਚੱਲ ਚੱਲੀਏ, ਟਾਈਮ ਹੋ ਗਿਆ ਬਹੁਤ ਜ਼ਿਆਦਾ ਯਾਰ।
ਚਲੋ ਚਲੋ।
ਹਾਂਜੀ ਬਾਈ ਜੀ,
ਹੋਰ ਜੀ, ਕੀ ਹਾਲ ਚਾਲ ਆ ਬਾਈ ਜੀ?
ਹੁਣ ਤੂੰ ਇਹਦਾ ਪ੍ਰਚਾਰ ਇਹਦਾ ਕਰ ਰਿਹਾ, ਵੋਟ ਕਿਹਨੂੰ ਪਾਉਣੀ ਹੈ ਤੈਂ?
ਕਾਂਗਰਸ ਨੂੰ ਹੀ ਪਾਉਣੀ ਹੈ ਜੀ। ਹੋਰ ਜੀ, ਠੀਕ ਠਾਕ ਹੈ ਜੀ?
ਅੱਛਾ, ਕਾਂਗਰਸ ਨੂੰ ਪਾਉਣੀ ਹੈ। ਨਹੀਂ, ਮੈਂ ਤੈਂ ਕਿਹਨੂੰ ਪਾਉਣੀ ਹੈ?
ਹੂੰ,
ਹੋਰ ਜੀ, ਕੀ ਹਾਲ ਹੈ?
ਬਸ ਠੀਕ ਆ ਬਾਈ, ਦੱਸਣਾ ਨਹੀਂ ਹਲੇ।
ਤੈਂ ਕਿਹਨੂੰ ਪਾਉਣੀ ਵੋਟ? ਦੱਸਣਾ ਨਹੀਂ ਹੈ।
ਹਾਂ,
ਅਸੀਂ ਨਾ ਪਰਸੋਂ ਚੌਥੇ ਮੈਂ ਵੀਡੀਓ ਬਣਾਈ ਸੀ, ਸਾਡੇ ਘਰ ਦੇ ਨਾ ਬੋਰਡ ਇੱਥੇ ਲਾ ਕੇ ਆਪ ਪਾਰਟੀ ਵਾਲੇ ਉਹ ਲਾ ਕੇ ਭਾਈ।
ਅੱਛਾ ਜੀ।
ਮੈਂ ਇਹ ਕਿਹਾ ਤਾਂ ਵੀ ਵੋਟ ਤਾਂ ਅਸੀਂ ਜਾ ਕੇ ਅੰਦਰ ਲੁੱਕ ਕੇ ਪਾਉਣੀ ਹੈ, ਉਹ ਹੁਣ ਕਿਹਨੂੰ ਪਾਉਣੀ ਹੈ ਸਾਡਾ ਦਿਲ ਜਾਣਦਾ, ਅਸੀਂ ਆਪਣੀ ਮੱਤ ਦਾ ਦਾਨ ਕਰਨਾ।
ਹਾਂ ਹਾਂ,
ਉਹੀ ਤਾਂ ਗੱਲ ਆ।
ਮੈਂ ਇਹ ਕਿਹਾ ਸੀ ਕਿ ਹੁਣ ਵਿੱਚ ਕਹੀ ਤੱਕ ਵੋਟ ਉਹਨੂੰ ਪਾਓ, ਫਲਾਣੇ ਨੂੰ ਪਾਓ, ਧਮਕਾਣੇ ਨੂੰ ਪਾਓ ਵੋਟ। ਹਾਂਜੀ ਹੁਕਮ ਤੁਸੀਂ ਦੱਸੋ, ਹੁਕਮ ਕਰੋ।
ਹੁਕਮ ਤਾਂ ਜੀ ਆਪਣਾ ਇਹ ਹੈ ਜੀ, ਮੇਰਾ ਬੇਟਾ ਵੀਡੀਓ ਤੁਹਾਡੀ ਦੇਖਦਾ ਹੁੰਦਾ ਜੀ।
ਅੱਛਾ, ਇਹ ਨਿੰਮੇ ਦੇ ਵੀ ਦੇਖਦਾ ਹੁੰਦਾ।
ਹਾਂ ਜੀ, ਮੈਂ ਤਾਂ ਉਹੀ। ਹਾਂਜੀ ਹਾਂ ਜੀ, ਸਾਰੇ ਦੇਖਦੇ ਆ ਜੀ।
ਹੂੰ ਇੱਕ ਚੀਜ਼ ਤਾਂ ਮੈਂ ਦੱਸਣੀ ਭੁੱਲ ਗਿਆ, ਮੇਰਾ ਲੱਗ ਗਿਆ ਵੀਜ਼ਾ ਭਾਈ ਚਾਈਨਾ ਦਾ। ਅੱਜ ਪਰਨਾ ਮੈਂ ਗਲਤ ਮਲਤ ਜੀ ਬੰਨਿਆ ਹੋਇਆ ਤੇ ਪਾਸਪੋਰਟ ਲੈਣਾ, ਉਹ ਪਿੱਛੇ ਬਲੂ ਟਾਟਾ ਦੇਖੋ ਇੱਥੇ ਲਿਖਿਆ, ਇੱਥੇ ਆ ਗਿਆ ਆਪਣਾ ਪਾਸਪੋਰਟ। ਤੇ ਦੇਖਦੇ ਹਾਂ ਜੈਸ ਨੂੰ ਹੋਈ ਨਹੀਂ, ਉੱਥੋਂ ਤੋਂ ਵੀ ਡਿਸਪੈਚ ਹੋ ਕੇ ਇੱਥੇ ਆ ਗਿਆ ਦਿੱਲੀ। ਹੁਣ ਖੋਲ੍ਹੇ ਤਾਂ ਪਤਾ ਲੱਗੂਗਾ ਵੀਜ਼ਾ ਲੱਗ ਗਿਆ ਜਾਂ ਨਹੀਂ ਲੱਗ ਗਿਆ।
ਲੱਗ ਗਿਆ ਹੋਣਾ।
ਹਾਂ, ਟਰੈਕਿੰਗ ਨੰਬਰ ਦੇ ਦਿੱਤਾ ਤਾਂ ਰੋਪੜ ਆ ਗਿਆ, ਉੱਥੋਂ ਦੇਖਦੇ ਜਾ ਕੇ ਕਿਆ ਕਹਿੰਦੇ ਆ ਇਹ। ਮੈਂ ਜਾਣਾ ਫਿਰ ਚਾਈਨਾ ਤਾਂ ਇਹਦਾ ਥਾਈਲੈਂਡ ਥਾਈਲੈਂਡ ਕਰੀ ਨਾ, ਚਾਈਨਾ ਚੂਨਾ ਨਹੀਂ ਜਾਣਾ ਨੂੰ ਮੰਨਦਾ, ਕਹਿੰਦਾ ਬਾਈ ਇੱਥੇ ਹੀ ਲੈ ਚੱਲ ਮੈਨੂੰ। ਕੋਈ ਆ ਫੜ ਲੈ, ਫੜ ਆਪਣੇ ਕੋਲ।
ਉਹ ਭਾਜਾ ਦਾ ਸਮਝ ਹੀ ਨਹੀਂ ਲੱਗਦੀ।
ਪਹਿਲਾਂ ਪਹਿਲਾਂ ਇੱਥੇ ਬਾਬਾ ਰਾਮਦੇਵ ਦੀ ਵੀ ਹੁੰਦੀ ਸੀ ਦੁਕਾਨ ਇੱਥੇ ਯਾਰ, ਬਾਬਾ ਰਾਮਦੇਵ ਬੰਦ ਹੋ ਗਿਆ, ਹੁਣ ਇਕੱਲਾ ਬਲੂ ਡਾਟ ਹੀ ਰਹਿ ਗਿਆ ਇੱਥੇ।
ਹਾਂ, ਬੰਦ ਹੋ ਗਿਆ ਹੋਣਾ।
Blue dot D H L. ਚੱਲ ਦੇਖੀ ਜਾ ਕੇ। ਪੰਗਾ ਹੀ ਖੜਾ ਹੋ ਗਿਆ ਯਾਰ ਨਿਮਾ, ਉਹਦੇ ਜਿਹੜਾ ਪਿੰਨ ਕੋਡ ਗਲਤ ਭਰਤਾ ਯਾਰ, ਉਹ ਦਿੱਲੀ ਦਾ ਪਿੰਨ ਕੋਡ ਭਰਿਆ ਹੋਇਆ, ਦਿੱਲੀ ਪਹੁੰਚ ਜਾਣਾ ਹੁਣ ਉਹ।
ਹੂੰ,
ਮੈਂ ਤਾਂ ਬਾਈ ਕਰ ਗਿਆ ਤਾਂ।
ਝੋਲਾ ਗਏ ਛੱਡਤਾ ਉਹਨੇ, ਝੋਲਾ ਗਏ, ਕਹਿੰਦਾ ਸਕੂਟਰੀ ਗੇਰ ਲੈਣੀ ਤੀ, ਪਰ ਸਕੂਟਰੀ ਬਚਾ ਲਈ।
ਹਾਂ ਹਾਂ ਬਚ ਕੇ ਬਚਾਅ ਹੋ ਗਿਆ। ਹਾਂ, ਸਕੂਟਰੀ ਬਚਾ ਲਈ, ਅੱਧੀ ਬਚ ਗਿਆ।
ਆਪ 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 ਵੀ ਬਚ ਗਿਆ ਤੇ ਹਾਂ।
ਅੱਜ ਰੋਪੜ 'ਚ ਵੀ ਨਹੀਂ ਲਾਈਟ ਹੈਗੀ, ਕਿਆ ਕਰੀਏ ਨਿੰਮੇ, ਲਫੜ ਪਾਣੀ ਆ ਲੈਂਦੀਆਂ ਇੰਨੀਆਂ ਦਵਾਈਆਂ।
ਹੋਰ।
ਤੇ ਅਸੀਂ ਖਾਣਾ ਤਾਂ ਫਲੂਦਾ ਜਿਹਦੇ ਸੇਮੀ ਵਾਲਾ ਉਹ ਮਿਲਿਆ ਹੁਣ ਸਾਨੂੰ, ਅਸੀਂ ਹੋਰ ਕਰਾਇਆ ਸੀ, ਕਰਾਇਆ ਇੱਧਰ ਬਟਰ ਸਕੋਚ ਕਰਾਈ ਹੈ, ਆਹ ਕਰਾਈ ਹੈ ਫਿਰ ਇਹ ਖਾਂਦੇ ਹੁਣ।
ਹਾਂ। ਹੂੰ,
ਸਰਜੂ ਮੈਂ ਠੰਡਾ ਠੰਡਾ ਖਾਈਏ ਕੁਛ ਯਾਰ।
ਹਾਂ, ਵਧੀਆ ਵਧੀਆ।
ਭਾਈ ਸਾਡੀ ਆ ਗਈ ਤੇ ਨਿੰਮਾ ਭਾਜੀ ਪਾਣੀ ਪੀਂਦੇ ਹੋਏ ਕੱਲ੍ਹ ਖੋ ਗਏ ਤੇ ਮਸੀਂ ਲੱਭੇ ਆ। ਪਾਰਟੀ ਹੋ ਗਈ ਨੇ, ਮੈंने ਲੱਤਾ ਨਵਾਂ ਬੈਗ, ਆਈਸਕ੍ਰੀਮ ਤਾਂ ਮੈਂ ਖਿਲਾਈ, ਬੈਗ ਤਾਂ ਲੱਤਾ ਹਟਦਾ ਨਹੀਂ ਨਿੰਮਾ।
ਤਿੰਨ ਸੌ ਰੁਪਏ ਦਾ ਮੱਕੜਾ ਮਾਰਦਾ ਹੈ ਨਾ, ਮੈਂ ਤਾਂ ਦੇਖਿਆ ਨਹੀਂ ਹੈਗਾ, ਮੈਂ ਗੱਲਾਂ ਹੀ ਕਰਦਾ ਰਹਿ ਗਿਆ ਫੋਨ ਉੱਪਰ। ਘੈਂਟ। ਗਾਰੰਟੀ ਗਰੰਟੀ ਕਿੰਨੀ ਕੁ ਬਾਈ?
ਪੈਸੇ ਪੂਰੇ ਕਰਕੇ ਜਾਊਗਾ ਬੈਗ।
ਅੱਛਾ, ਪੈਸੇ ਪੂਰੇ ਕਰਕੇ ਜਾਊਗਾ।
ਹਾਂ, ਇਹ ਵੀ ਤੁਹਾਨੂੰ ਦੱਸਦਾ, ਇੱਦਾਂ ਨਹੀਂ ਜਾਊਗਾ।
ਆ ਪਹਿਲਾਂ ਵੀ ਲੈ ਗਿਆ ਨਾ ਇੱਕ।
ਬਾਕੀ ਮੇਲ ਬਹੁਤ ਹੁੰਦਾ ਸਾਡੇ ਕੋਲ, ਸੇਮ ਹੈ ਜਾਂ ਸਾਢੇ ਤਿੰਨ ਸੌ ਦਾ ਦਿੰਦਾ ਹੈ ਨਹੀਂ, ਮਤਲਬ ਆਉਂਦੇ ਰਹਿੰਦੇ ਆ।
ਹੂੰ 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 ਹਾਂ, ਮੈਨੂੰ ਪਤਾ ਹੈ, ਘੱਟ ਵੱਧ ਕਰੀ।
ਰੇਟ ਅਸੀਂ ਇੱਕੋ ਹੀ ਰੱਖੇ ਹੋਏ ਆ, ਕਿਉਂ ਨਹੀਂ ਤਾਂ ਨਾ
ਹਾਂ, ਰੇਟ ਫਿਕਸ ਤਾਂ।
ਉਲਝੀ ਜਾਣਾ ਅਸੀਂ।
ਫਿਰ ਮੈਂ ਇੱਕ ਜੁਗਾੜ ਲਾਇਆ ਤੇ ਪਾਸਪੋਰਟ ਦਾ ਗਿਆ ਸਾਨੂੰ ਮਿਲ, ਉਹ ਸਾਨੂੰ ਪਤਾ ਸਾਨੂੰ ਕਿੱਦਾਂ ਮਿਲਿਆ। ਬੈਠਾ ਰਿਹਾ, ਸੁਰਚੀ ਗਿਆ, ਸਰਚ ਇੱਧਰ ਕਰ, ਸਰਚ ਉੱਧਰ ਕਰ, ਫਿਰ ਨੰਬਰ ਸਹੀ ਕਰਵਾਇਆ, ਫਿਰ ਇਹ ਕਰਿਆ, ਫਿਰ ਨਿੰਮੇ ਨੇ ਅਰਦਾਸਾਂ ਕਰੀਆਂ, ਫਿਰ ਅਸੀਂ ਆ ਕੇ ਘਰਾਂ ਫਿਰ ਕਰੀ। ਨਿੰਮਾ ਦਾ ਕਰਨ ਲੱਗਾ ਰੈਸਟ, ਫਿਰ ਮੈਂ ਥੋੜ੍ਹਾ ਜਿਹਾ ਕੰਮ ਕੀਤਾ, ਮੈਂ ਥੋੜ੍ਹਾ ਵੀਡੀਓ ਵੀਡੀਓ ਐਡਿਟ ਉਡਿਟ ਕਰਨੀ ਤੇ ਇਹ ਕਰਨ ਦਾ ਕੰਮ ਕਰਨੇ ਦਾ ਖੋਲ੍ਹਿਆ ਨਹੀਂ ਹੈ। ਫਿਰ ਮੈਂ ਮੈਂ ਘਰਾਂ ਜਾ ਕੇ ਆਰਾਮ ਨਾਲ ਅਨਬਾਕਸਿੰਗ ਕਰਾਂ, ਉੱਦਾਂ ਹੀ ਪਿਆ ਹਲੇ, ਕੋਈ ਇੱਦਾਂ ਹੀ ਆ, ਕੋਈ ਸੀਲ ਤੋੜ ਨਹੀਂ ਤੋੜੀ ਹੋਈ। ਹੁਣ ਦੇਖਦੇ ਆ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ।
ਹਾਂ, ਲੱਗਿਆ ਹੋਊਗਾ ਬਾਈ, ਜਿਹੜਾ ਪੈਕ ਕਰਿਆ ਪਿਆ ਇੰਨਾ
ਮੈਂ ਚੱਲ ਲੈ ਕਰਤਾ ਅਨਬਾਕਸਿੰਗ ਫਿਰ। ਵਿੱਚ ਤੇ ਪਾਸਪੋਰਟ ਨਾ ਪਾੜ ਦੇ।
ਕਰਿਆ ਪਿਆ ਫੁੱਲ। ਨਾ ਬਾਈ, ਮੈਂ ਨਹੀਂ ਪਾੜਦਾ।
ਹਾਂ, ਮੈਂ ਇੱਥੇ ਐਂ ਪੜ ਲੈ, ਇੱਥੇ ਤੇ ਨਾ ਐਂ ਪੜ ਦੇ, ਚਲ ਲਾ ਲੈ।
ਨਹੀਂ, ਐ ਖੜ ਜਾ, ਇਹ ਫੋਨ ਉੱਪਰ ਲੈ।
ਉਹ ਨਹੀਂ, ਐਂ ਪੜ ਲੈ, ਪਾਸਪੋਰਟ ਤੇ ਇੱਕ ਸਾਈਡ ਪਰੇ ਪਿਆ ਗੁਰੂ।
ਇਹ ਪਾੜਦਾ ਹੀ ਨਹੀਂ ਹਲੇ ਵੀ।
ਹਾਂ
ਚੇਪੀ ਉਹ ਇਹੋ ਜਿਹੀ ਤਗੜੀ ਲਾਈ ਪਈ ਬਾਈ, ਚੇਪੀ ਬਹੁਤ ਤਗੜੀ ਲਾਈ ਪਈ ਇਹਨਾਂ ਨੇ।
ਯਾਰ ਨਿੰਮੇ ਯਾਰ,
ਲੈ
ਇੱਕ ਉਂਗਲੀ ਜਿਹੀ ਪੈਕ ਦੀ ਗੱਲ ਐਂ ਚੱਕ ਦੇ ਉੱਪਰ ਨੂੰ,
ਔਰ ਯਾਰ ਬਾਈ,
ਹਰੇਕ ਪਾਸੇ ਚਿੱਪੀਆਂ ਲਾਤੀਆਂ।
ਹੋਰ ਇੱਧਰ ਤੇ ਪਾੜ ਕੇ ਦੇਖੀਏ।
ਇਹ ਕਰੇ ਹੈ
ਇਹ ਨਹੀਂ, ਇੱਧਰ ਨੂੰ ਨਹੀਂ ਹੈਗਾ, ਇੱਧਰ ਨੂੰ ਖੁੱਲ੍ਹਾ।
ਨਿੰਮਾ ਡਰਦਾ, ਕਹਿੰਦਾ ਕਿਤੇ ਪਾਸਪੋਰਟ ਨਾ ਪਾੜ ਜੇ ਵਿੱਚ। ਮੈਂ ਕੋਈ ਨਹੀਂ, ਪਾਸਪੋਰਟ ਨਹੀਂ ਪਾੜਦਾ, ਕੋਈ ਗੱਲ ਨਹੀਂ, ਉਹ ਨਾ ਕਰ। ਮੈਂ ਚੀੜ ਚਾਰੇ ਪਾਸੋਂ ਲਾਈ ਹੋਈ ਉਹਨਾਂ ਨੇ, ਕਿਤੇ ਪਾਸੇ ਨੂੰ ਉਂਗਲ ਦੀ ਨਹੀਂ ਪੈਂਦੀ ਕਰਦੀ ਹੋਈ ਕਰੀ ਹੋਈ ਹੈਗੀ।
ਹੂੰ
ਘੱਟੋ ਘੱਟ ਇਹਦੇ ਪਰ ਘੱਟੋ ਘੱਟ ਇਹ ਪਾਸਪੋਰਟ ਇੰਨਾ ਮਹਿੰਗਾ, ਤੀਹ ਤੋਂ ਚਾਲੀ ਲੱਖ ਰੁਪਏ ਲੱਗ ਗਿਆ ਹੋਣਾ ਇਹਦੇ ਪਰ।
ਨਿਕਲਿਆ ਸੱਪ
ਮੈਂ ਇੰਨੀ ਜਿਹੜੇ ਕੰਟਰੀਆਂ ਘੁੰਮਿਆ, ਵਿੱਚ ਵੀਜ਼ਾ ਲਵਾਇਆ, ਤੀਹ ਤੋਂ ਚਾਲੀ ਲੱਖ ਰੁਪਏ ਤੇ ਮੈਂ ਲਾਈ ਬੈਠਾ ਮੈਂ।
ਬਾਈ, ਲੱਗ ਗਿਆ। ਹੂੰ ਸੱਪ ਨਿਕਲਿਆ, ਸੱਪ ਹੈ ਇਹ।
ਹਾਂ ਨਹੀਂ, ਮੈਂ ਤੂੰ ਹੀ ਲੱਭ ਯਾਰ ਪਾਸਪੋਰਟ ਵੀਜ਼ਾ, ਮੈਨੂੰ ਮੇਰਾ ਦਿਲ ਘਬਰਾਉਂਦਾ।
ਨਹੀਂ ਬਾਈ,
ਤੂੰ ਹੀ ਅਨਬਾਕਸਿੰਗ ਕਰ, ਤੂੰ ਹੀ ਦੇਖ ਵੀਜ਼ਾ ਲੈ ਕੇ ਰੱਬ ਦਾ ਨਾਮ।
ਇਹ ਵਾਹਿਗੁਰੂ
ਤੈਨੂੰ ਪਤਾ ਹੀ ਲੱਗਣਾ ਕਿਹੜਾ ਵੀਜ਼ਾ ਚਾਈਨਾ ਦਾ। ਇਹ ਹਾਈ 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 ਦਾ ਹਾਈ, ਇਹ ਨਹੀਂ ਹੈਗਾ, ਦੂਜਾ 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 ਦੂਰ, ਮੈਂ ਦੂਰ ਤੇ ਦਿਖਾਉਂਦਾ।
ਆਹਾ, ਇਹ ਆਹਾ।
ਹਾਂ ਹਾਂ, ਇਹ ਵੀਜ਼ਾ ਲੱਗ ਗਿਆ।
ਹੂੰ ਲੱਗ ਗਿਆ ਬਾਈ।
ਲਓ ਭਾਈ, ਲੱਗ ਗਿਆ ਵੀਜ਼ਾ। ਆਹੀ ਆਪਾਂ ਥੰਬਨੇਲ ਫੋਟੋ ਲਾ ਦੇਣੀ ਨਿੰਮੇ ਦੀ। ਦੇਖ ਰਿਹਾ ਨੇ, ਮੈਨੂੰ ਪਤਾ ਨਹੀਂ ਲੱਗਾ। ਆਪਣਾ ਹੈਗਾ ਹਲੇ ਅਗਸਤ ਮਹੀਨੇ ਤੱਕ ਦਾ, ਜਦ ਮਰਜ਼ੀ ਜਾ ਸਕਦਾ।
ਹੂੰ
ਇੱਕ ਮਹੀਨੇ ਦੀ ਐਂਟਰੀ ਮਿਲਦੀ ਆ ਵੀਹ ਮਈ ਤੋਂ ਮਈ, ਮਈ, ਜੂਨ, ਜੁਲਾਈ, ਅਗਸਤ, ਤਿੰਨ ਮਹੀਨੇ ਹੋ ਗਏ।
ਹੂੰ ਜੂਨ, ਜੁਲਾਈ, ਅਗਸਤ, ਬਹੁਤ। ਹਾਂ, ਬਹੁਤ ਹੈ।
ਹਾਂ, ਵਾਧੂ ਦਿਨ। ਇਹ ਜੀ ਪਤਾ ਕੀ ਹੈ, ਜਿਹੜੇ ਬੰਦੇ ਨੂੰ ਜਿਹਦੇ ਕਰਕੇ ਮੈਂ ਵੀਜ਼ਾ ਲਵਾਇਆ ਤਾਂ ਬੰਦਾ ਵੀਡੀਓ ਤਾਂ ਦੇਖਦਾ ਹੀ ਹੋਊਗਾ ਯਾਰ, ਇੱਦਾਂ ਨਾ ਕਰੇ ਕਰੋ। ਹੁਣ ਉਹਨੇ ਸਲਾਹ ਕੈਂਸਲ ਕਰਤੀ, ਕਹਿੰਦਾ ਯਾਰ ਮੇਤੇ ਨਹੀਂ ਆ ਹੋਣਾ ਹੈਗਾ।
ਹੂੰ
ਹੁਣ ਹੁਣ ਮੇਰਾ ਤਾਂ ਯਾਰ ਦਸ ਹਜ਼ਾਰ ਰੁਪਏ ਲਵਾਤਾ ਇਹਦੇ ਪਰ ਆ ਜਿਹੜਾ ਹੋਰ। ਹੁਣ ਤੁਸੀਂ ਕਿੰਨਾ ਕਿੰਨਾ ਖੱਜਲ ਖੁਆਰ ਹੋਏ ਆ ਅੱਜ ਦੀ ਦਿਹਾੜੀ ਸਾਰੇ, ਅੱਜ ਦੀ ਲਾ ਲੈ ਬਾਰਾਂ ਤੇਰਾਂ ਹਜ਼ਾਰ ਦਾ ਸਾਡਾ ਖਰਾਬ ਕਰਤਾ ਯਾਰ।
ਲਾਹੌਰ ਉਹੀ ਤਾਂ ਗੱਲ ਹੈ।
ਹੁਣ ਕਹਿੰਦਾ ਮੈਨੂੰ ਦੱਸ ਦੇ ਆਪਣਾ ਸ਼ਡਿਊਲ, ਇਹ ਕਰ ਲਈ।
ਅਸੀਂ ਤਾਂ ਧੁੱਪਾਂ 'ਚ ਅੱਧੇ ਰਹਿ ਗਏ ਬਾਈ ਇੰਨੀ ਗਰਮੀ ਚ ਵੀ।
ਉਹਨੇ ਭਾਈ ਰੋਜ਼ ਟੈਲੀਫੋਨ, ਕਈ ਵਾਰ ਵਿੱਚ ਮੈਂ ਟੈਲੀਫੋਨ ਚੱਕਦਾ ਨਹੀਂ ਤਾਂ ਹੈਗਾ।
ਹੂੰ।
ਮੈਂ ਕਿਹਾ, ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਤੂੰ ਆਪਣਾ ਵੀਜ਼ਾ ਲਵਾ ਲੈ ਤੇ ਮੈਂ ਆਪਣਾ ਆਪੇ ਲਵਾ ਲੂੰਗਾ।
ਹੂੰ।
ਫਿਰ ਮੈਨੂੰ ਆਇਆ ਨਹੀਂ ਫਲਾਣਾ ਧਮਕਾਣਾ। ਮੈਂ ਕਿਹਾ ਤੂੰ ਆਪਣਾ ਵੀਜ਼ਾ ਲਵਾ ਕੇ ਰੱਖ ਲੈ ਯਾਰ, ਠੀਕ ਹੈ। ਫਿਰ ਮੈਂ ਕਿਹਾ ਸਾਰਾ ਜਿੱਧਰ ਕਿੱਧਰ ਜਿੱਧਰ ਜਿੱਧਰ ਨੂੰ ਜਾਣਾ ਆਪਾਂ ਨੇ, ਉਹ ਤੈਂ ਸਾਰਾ ਬਣਾਉਣਾ ਵੀ ਮੈਂ ਤੇਰੇ ਨਾਲ ਨਾਲ ਹੋ ਲੂੰਗਾ, ਕਿੱਥੋਂ ਟ੍ਰੇਨ ਫੜਨੀ, ਕਿੱਥੇ ਆਉਣਾ, ਕਿੱਥੇ ਜਾਣਾ। ਇੱਕ ਹੋਰ ਗੱਲ ਦੱਸਦਾ ਨਾ ਬੀ ਐਸ ਐਫ ਵਾਲਿਆਂ ਦੀ,
ਹੂੰ।
ਜਦੋਂ ਨਾ ਮੈਂ ਉੱਥੇ ਨਿੰਮੇ ਪਾਸਪੋਰਟ ਜਮ੍ਹਾਂ ਕਰਾਇਆ ਮੈਂ, ਇਹ ਪੈਸੇ ਕਮਾਉਣ ਦੇ ਢੰਗ ਦੇਖੋ, ਇੱਕ ਗਲਤੀ ਫੜ ਲਈ ਉਹਨਾਂ ਨੇ ਮੇਰੀ, ਇੱਕ ਗਲਤੀ ਫੜ ਲਈ।
ਹੂੰ। ਹੂੰ। ਹਾਂ।
ਨਹੀਂ ਤਾਂ ਫੀਸ ਹੈਗੀ ਪੰਜ ਹਜ਼ਾਰ, ਕਹਿੰਦਾ ਪੱਚੀ ਸੌ ਰੁਪਏ ਹੋਰ ਦੇ ਦੇ, ਇਹ ਗਲਤੀ ਠੀਕ ਹੋ ਜੂਗੀ।
ਅੱਛਾ।
ਕਹਿੰਦਾ ਮਿੰਟ ਉਹ ਜਦ ਆਪਾਂ ਉੱਥੇ ਐਂਟਰ ਹੋ ਜਾਂਦੇ ਨਾ, ਆਪਾਂ ਉਹਦੇ ਵਿੱਚ ਦਫ਼ਤਰ 'ਚ ਐਂਟਰ ਹੋ ਗਏ, ਠੀਕ ਆ, ਤੇ ਉਹ ਕਹਿੰਦੇ ਤੇਰੀ ਜਿੱਦਾਂ ਹੁਣ ਮੈਂ ਸਾਰਾ ਇਹਦੇ ਵਿੱਚ ਨਾ ਪੂਰਾ ਬਾਇਓ ਡਾਟਾ ਐਮਬੈਸੀ ਵਾਲਿਆਂ ਨੂੰ ਦੇਣਾ ਪੈਂਦਾ, ਕਿੱਧਰ ਕਿੱਧਰ ਨੂੰ ਜਾਣਾ, ਕਿੰਨੀ ਤਰੀਕ ਨੂੰ ਮੈਂ ਲੈਂਡ ਹੋਣਾ, ਠੀਕ ਹੈ, ਟਿਕਟ ਡੰਮੀ ਟਿਕਟ ਲੱਗ ਜਾਂਦੀ, ਡੰਮੀ ਹੋਟਲ ਲੱਗ ਜਾਂਦਾ, ਸਾਰਾ ਕੁਝ ਲੱਗ ਜਾਂਦਾ।
ਹਾਂ। ਹੂੰ। ਹੂੰ।
ਕਹਿੰਦਾ ਤਾਂ ਉਤਰਦਾ ਜਾਂ ਉਤਰਨਾ ਜਿਹੜਾ ਉੱਥੇ ਦੀ ਰਾਜਧਾਨੀ ਹੈ, ਬੀਜਿੰਗ ਬੀਜਿੰਗ ਰਾਜਧਾਨੀ ਹੈ, ਤੇ ਉੱਥੋਂ ਤੋਂ ਫਿਰ ਮੈਂ ਜਾਣਾ ਤਾਂ ਵੁਹਾਨ ਨਾ ਸ਼ੰਘਾਈ, ਜਿਹੜੇ ਮੁੰਡੇ ਦੂਜੇ ਜਿਹੜੇ ਮੇਰਾ ਬਣਾਇਆ ਤਾਂ।
ਹੂੰ। ਹੂੰ।
ਕਹਿੰਦਾ ਠੀਕ ਹੈ, ਤਾਂ ਇੱਦਾਂ ਇੱਥੋਂ ਉੱਥੇ ਉਤਰਨਾ ਜਾ ਕੇ, ਉੱਥੋਂ ਤੋਂ ਫਿਰ ਤਾਂ ਸ਼ੰਘਾਈ ਜਾਣਾ। ਕਹਿੰਦਾ ਇਹ ਕਿੱਥੋਂ ਮੈਂਸ਼ਨ ਵੀ ਤੂੰ ਜਾਊਂਗਾ ਕਾਹਦੇ ਪਰ ਉੱਥੇ ਤੇ? ਮੈਂ ਕਿਹਾ ਉੱਥੇ ਬੱਸਾਂ ਚੱਲਦੀਆਂ, ਟ੍ਰੇਨਾਂ ਚੱਲਦੀ, ਮੈਂ ਆਪੇ ਚਲੀ ਜਾਣਾ।
ਅੱਛਾ। ਹਾਂ।
ਕਹਿੰਦਾ ਇਹ ਵੀ ਲਿਖ ਵਿੱਚ।
ਅੱਛਾ।
ਮੈਂ ਕਿਹਾ ਹੱਥ ਨਾਲ ਲਿਖ ਦਿੰਦਾ।
ਹੂੰ।
ਕਹਿੰਦਾ ਲਿਖਣਾ ਵੀ ਦੂਜਾ ਡਿਜੀਟਲ ਪੈਣਾ ਤੈਨੂੰ।
ਅੱਛਾ।
ਮੈਂ ਕਿਹਾ ਇਹਨੂੰ ਤਾਂ ਟਾਈਮ ਲੱਗ ਜਾਣਾ ਯਾਰ।
ਹੂੰ।
ਮੈਂ ਘੱਟੋ ਘੱਟ ਜੇ ਤੁਸੀਂ ਮੈਨੂੰ ਦੋ ਘੰਟੇ ਕਦਾ ਦੋ ਜਾਂ ਘੰਟਾ ਕਦਾ ਦੋ। ਕਹਿੰਦਾ ਵੀਹ ਮਿੰਟ ਆ ਤੇਰੇ ਕੋਲ। ਮੈਂ ਜੇ ਇਹ ਤਾਂ ਟਾਈਮ ਉੱਪਰ ਹੁੰਦਾ ਫਿਰ ਕਹਿੰਦਾ ਕੱਲ੍ਹ ਨੂੰ ਆਈ।
ਠੀਕ ਆ।
ਕਹਿੰਦਾ ਫਿਰ ਕਹਿੰਦਾ ਕੱਲ੍ਹ, ਫਿਰ ਕਹਿੰਦਾ ਕੱਲ੍ਹ ਨੂੰ ਫਾਈਲ ਖੁੱਲੂਗੀ ਤੇਰੀ। ਮੈਂ ਕਿਹਾ ਯਾਰ ਇਹ ਤਾਂ ਤੁਹਾਡੀ ਗੱਲ ਗਲਤ ਹੈ ਫਿਰ।
ਹੂੰ।
ਚੱਲ ਫਿਰ ਮੈਂ ਹੱਥ ਪੱਲੇ ਜੇ ਮਾਰੇ, ਜਿਹੜੇ ਮੁੰਡੇ ਨੇ ਬਣਾਉਣੀ ਤੀ ਪਰਚੀ ਆ ਮੇਰੀ ਕੱਢਣੀ ਤੀ ਡਿਟੇਲ ਜੀ, ਇੱਕ ਜਿਹੜੀ ਮੈਡਮ ਇੱਕ ਚੰਗੀ ਵੀ ਤੀ ਵਿੱਚ, ਕਹਿੰਦੀ ਕੋਈ ਨਾ ਸਰ ਤੁਸੀਂ ਆ ਜਾਓ, ਮੈਂ ਦੇਖ ਲੂੰਗਾ ਉੱਪਰ ਥੱਲੇ ਮੈਂ ਕਰ ਲੂੰਗੀ।
ਹੂੰ।
ਜਿਹੜਾ ਉਹਨਾਂ ਦਾ ਮੇਨ ਸਰ ਤਾਂ ਪੈਸੇ ਬਣਾਉਣ ਦਾ ਮਾਰਾ, ਜਦ ਮੈਂ ਕਿਹਾ ਮੈਂ ਪੱਚੀ ਸੌ ਰੁਪਏ ਦਿੰਦਾ, ਜਦੋਂ ਠੰਡੇ ਦੀ ਬੋਤਲ ਵੀ ਆ ਗਈ, ਜਦੇ ਚਾਹ ਵੀ ਆਫਰ ਹੋ ਗਿਆ, ਐਨ ਵਧੀਆ ਵੀ ਆਈ ਪੀ ਸੀਟ ਪਰ ਬਿਠਾ ਲਿੱਤਾ,
ਹੂੰ। ਹੂੰ। ਅੱਛਾ। ਬਸ ਫਿਰ ਪੈਸੇ ਦੀ ਓ ਕਮੀ ਤੀ।
ਪੈਸੇ ਦੀ ਕਮੀ ਸੀ। ਫਿਰ ਮੈਂ ਜਦੋਂ ਮੈਂ ਤੇ ਉਹਨਾਂ ਦਾ ਪਾਸਪੋਰਟ ਫੜਿਆ, ਕਹਿੰਦੇ ਜਿਹੜੀ ਆਹ ਗਲਤੀ ਸੀ ਆਪੇ, ਹਾਂ ਹਾਂ ਜਦੇ ਗ- ਗਲਤੀ ਜਦੇ ਠੀਕ ਹੋ ਗਈ, ਜਦੇ ਮੇਰਾ ਪਾਸਪੋਰਟ ਫੜਿਆ ਉਹਨਾਂ ਨੇ, ਕਹਿੰਦੇ ਤੂੰ ਹੁਣ ਤੂੰ ਜਾ, ਅਸੀਂ ਆਪੇ ਗਲਤੀ ਠੀਕ ਕਰਕੇ ਅੱਗੇ ਭੇਜ ਦੂੰਗੇ।
ਪੈਸੇ ਦੀ ਨਹੀਂ, ਗਲਤੀ ਦੀ ਲੋੜ ਪਈ ਆ।
ਦੱਸ
ਬਸ ਪੱਚੀ ਸੌ ਰੁਪਈਏ ਦੀ ਆ।
ਮਿੰਟਾਂ ਸਕਿੰਟਾਂ 'ਚ ਪੱਚੀ ਸੌ ਰੁਪਏ। ਇੱਕ ਮੁੰਡਾ ਹੋਰ ਆਇਆ ਹੋਇਆ ਤਾਂ ਉਹ ਪਤਾ ਬੈਂਕ ਸਟੇਟਮੈਂਟ ਨਹੀਂ ਲੈ ਕੇ ਆਇਆ ਹੋਇਆ ਹੈਗਾ।
ਹੂੰ। ਅੱਛਾ।
ਉਹ ਕਹਿੰਦਾ ਇਹ ਵੀ ਅਸੀਂ ਅਰੇਂਜ ਕਰ ਦਿੰਦੇ ਹਾਂ, ਪੱਚੀ ਸੌ ਰੁਪਏ ਦੇ ਦੇ।
ਪੱਚੀ ਸੌ ਲੈ ਗਿਆ। ਹਾਂ, ਪੰਜ ਹਜ਼ਾਰ ਬਣ ਗਿਆ।
ਹੋਰ ਬੰਦੇ ਆ ਬਿਠਾਲੇ ਹੋਏ ਤੇ ਉਹ ਜਿਹੜੇ ਮੈਂ ਜਾਂਦੀ ਸਰ ਮੈਡਮ ਨੇ ਮੈਨੂੰ ਪੰਜਾਬਣ ਲੱਗੇ ਹੈਂ।
ਭਾਈ ਗਲਤੀ ਉਹ ਆਪੇ ਕਰਦੇ ਆ। ਆਪੇ ਕਰ ਦਿੰਦੇ ਆ ਵੀ ਇਹਦੇ ਕੋਲ ਫੜੀਏ ਬਸ।
ਜਦੋਂ ਮੈਂ ਗਿਆ ਨਾ ਉੱਥੇ ਕੁੜੀ ਪੰਜਾਬੀ ਬੈਠੀ ਸੀ, ਪੰਜਾਬਣ ਬੈਠੀ ਸੀ। ਮੈਂ ਕਿਹਾ ਗੁੱਡ ਮਾਰਨਿੰਗ ਮੈਮ, ਉਹਨੂੰ ਮੈਂ ਬੜਾ ਪਿਆਰ ਰਿਸਪੈਕਟ ਦੇ ਨਾਲ ਬੋਲਿਆ।
ਹੂੰ।
ਉਸ ਪੇਪਰ ਦੇਖੀ ਜਾਵੇ ਦੇਖੀ ਜਾਵੇ।
ਹਾਂ।
ਉਹਨੇ ਫਿਰ ਗਲਤੀ ਕੱਢ ਲਈ, ਕਹਿੰਦੀ ਸਰ ਤੁਹਾਡੀ ਆਹ ਗਲਤੀ ਆ। ਮੈਂ ਕਿਹਾ ਇੰਨਾ ਹੁਣ ਇਹ ਤੁਸੀਂ ਦੇ ਦਿਓ।
ਹੂੰ।
ਕਹਿੰਦੀ ਸਰ ਇੱਦਾਂ ਉਹ ਅਲਾਉ ਨਹੀਂ ਕਰਦੇ, ਐਮਬੈਸੀ ਵਾਲੇ ਸਾਨੂੰ ਦੇਣਾ ਪੈਣਾ। ਦੱਸ ਆਹ ਚੱਕਰ ਹੈ।
ਪੈਸੇ ਦੀ ਹੇਲ ਆ ਬਾਈ।
ਹੂੰ। ਫਿਰ ਇੱਕ ਹੋਰ ਉੱਥੇ
ਹਾਂ।
ਆ ਮੋਬਾਈਲ ਨਹੀਂ ਲੈ ਕੇ ਜਾਣ ਦਿੰਦੇ ਹੁੰਦੇ ਤੇ ਜੇ ਤੁਹਾਡੇ ਪਿੱਠੂ ਬੈਗ ਪਾਏ ਉਹਦੇ ਪੈਸੇ ਉਹ ਕਹਿੰਦੇ ਜਮ੍ਹਾਂ ਕਰਾਓ, ਫਿਰ ਉਹਦੇ ਪੈਸੇ ਲੈਂਦੇ ਉੱਥੇ ਦੋ ਦੋ ਢਾਈ ਸੌ ਢਾਈ ਸੌ ਰੁਪਏ ਉਹ ਬਣਦਾ।
ਫੇ ਫੇ
ਜੇ ਕੋਈ ਜ- ਹੁਣ ਮੈਂ ਪੇਪਰ ਸਾਰੇ ਪ੍ਰਿੰਟ ਕਰਾ ਪ੍ਰਿੰਟ ਆਊਟ ਕਰਾ ਕੇ ਲੈ ਕੇ ਗਿਆ ਤਾਂ ਦੋ ਕੁ ਪੇਪਰ ਕੱਢੇ ਵਿੱਚ ਰੱਖ ਲਏ, ਜੇ ਮੈਂ ਨਹੀਂ ਕਰਾਏ ਹੁੰਦੇ ਫਿਰ ਕਹਿਣਾ ਜਾ ਕੇ ਆਹ ਪ੍ਰਿੰਟ ਕਰਾ ਕੇ ਲਿਆ, ਉਹ ਪ੍ਰਿੰਟ ਕਰਾ ਕੇ ਲਿਆ, ਫਿਰ ਦੂਜੇ ਪਾਸੇ ਨੂੰ ਕਰਦੇ ਆ।
ਹੂੰ। ਹਾਂ, ਦੋ ਫੋਟੋਆਂ ਲਿਆ, ਦੋ ਫਲਾਣਾ। ਬਾਈ ਅੰਨੇ ਪੀਂਦੇ ਆ, ਕੁੱਤੇ ਚੱਟਦੇ ਆ, ਉਹ ਕੰਮ ਹੋਇਆ ਪਿਆ।
ਹਾਂ ਹਾਂ, ਹੁਣ ਜਿਹੜੀ ਮੇਰੀ ਪਾਸਪੋਰਟ ਪਰ ਫੋਟੋ ਲੱਗੀ ਹੈ ਰੋਡੇ ਦੀ, ਇਹ ਮੈਂ ਬਹੁਤ ਵਾਰੀ ਕਿਹਾ, ਕਹਿੰਦੇ ਅਸੀਂ ਲਾਈਵ ਫੋਟੋ ਖਿੱਚਣੀ ਹੈ, ਉਹ ਖੋਲ।
ਹਾਂ। ਅੱਛਾ।
ਫਿਰ ਮੈਂ ਉਹਨੂੰ ਬੁਲਾਇਆ, ਮੈਂ ਕਿਹਾ ਮੈਂ ਕਿੱਥੇ ਲਾ ਮੈਂ ਪਰਨਾ ਨੂੰ, ਮੈਂ ਕਿਹਾ ਵੀ ਹੁਣ ਮੈਂ ਇੱਥੇ ਇੱਥੇ ਮੈਂ ਤਾਂ ਨਾ ਕੋਈ ਕੈਪ ਲੈ ਕੇ ਆਇਆ ਹੋਇਆ।
ਹੂੰ। ਹਾਂ।
ਚਲੋ ਕੋਈ ਨਾ ਸਰ, ਕਹਿੰਦਾ ਇੱਦਾਂ ਹੀ ਖਿੱਚ ਲੈਂਦੇ। ਬੜੀਆਂ ਇੱਦਾਂ ਛੋਟੀ ਛੋਟੀ ਜਿਹੀਆਂ ਗੱਲਾਂ, ਫਿਰ ਬੰਦੇ ਨੂੰ ਹੌਲੀ ਹੌਲੀ ਸਿੱਖਣ ਨੂੰ ਮਿਲ ਜਾਂਦੀ ਚੀਜ਼ਾਂ ਇਹ। ਜਾਵਾਂਗੇ ਚਾਈਨਾ ਵੀ, ਚਾਈਨਾ ਤੁਹਾਨੂੰ ਇੱਕ ਪੂਰੀ ਗੇਮ, ਜੇ ਤੁਹਾਡੇ 'ਚ ਵੀ ਕਿਸੇ ਨੇ ਚਾਈਨਾ ਦਾ ਵੀਜ਼ਾ ਲਾਉਣਾ ਹੋਵੇ, ਹੁਣ ਸਾਨੂੰ ਮੈਨੂੰ ਸਾਰਾ ਪਤਾ ਲੱਗ ਗਿਆ ਵੀ ਕਿਆ ਪ੍ਰੋਸੈਸ ਆ, ਸਾਰਾ ਕੁਝ ਕਿੱਦਾਂ ਲੱਗਣਾ। ਇਹ ਤਕਰੀਬਨ ਮੰਨ ਕੇ ਚੱਲੋ ਮੈਂ ਸੋਲਾਂ ਤਰੀਕ ਨੂੰ ਗਿਆ ਤਾਂ ਅੱਜ ਕਿੰਨੀ ਹੋ ਗਈ ਤਰੀਕ?
ਅੱਜ ਪੱਚੀ ਪੱਚੀ ਅੱਜ।
ਪੱਚੀ ਹੋ ਗਈ ਅੱਜ, ਪੱਚੀ ਛੱਬੀ, ਹਾਂ ਅੱਜ ਪੱਚੀ ਹੈ। ਸੋਲਾਂ ਜਾ ਕੇ ਸਮਝ ਚਾਰ ਪੰਜ ਦਸ ਕੁ ਦਿਨ ਚ ਪਾਸਪੋਰਟ ਆ ਜਾਂਦਾ ਘਰਾਂ ਲੱਗ ਕੇ ਵੀਜ਼ਾ।
ਹੂੰ।
ਕੋਈ ਐਡਾ ਨਹੀਂ ਹੈਗਾ, ਬਸ ਬੈਂਕ ਸਟੇਟਮੈਂਟ ਚਾਹੀਦੀ ਹੈ, ਤੁਹਾਡਾ ਉਹ ਪੂਰਾ ਸ਼ਡਿਊਲ ਹੋਣਾ ਚਾਹੀਦਾ ਤੁਸੀਂ ਕਿੱਧਰ ਕਿੱਧਰ ਨੂੰ ਹੋ ਕੇ ਜਾਣਾ, ਇੱਕ ਕਵਰ ਲੈਟਰ ਲੱਗਦਾ, ਇੱਕ ਜਿਹੜਾ ਤੁਸੀਂ ਜਿਹੜਾ ਤੁਸੀਂ ਕੰਮ ਕਰਦੇ ਉਹਦਾ ਪ੍ਰੂਫ ਲੱਗਦਾ, ਇੰਨੇ ਕੁ ਵੀਜ਼ਾ ਦੇ ਦਿੰਦੇ ਆ। ਹੁਣ ਮੈਂ ਆਪਣੀ ਸੈਲਫ ਨਾਲ ਨਾ ਮੈਂ ਸੋਚ ਰਿਹਾ ਵੀ ਆਪਣੀ ਸੈਲਫ ਨਾਲ ਹੁਣ ਖੁਦ ਜਾਪਾਨ ਦਾ ਵੀਜ਼ਾ ਅਪਲਾਈ ਕਰਕੇ ਦੇਖਾਂ ਆਪਣੇ ਆਪਣੇ ਨਾਲ, ਆਪਣੀ ਆਪਣੇ ਉਹਦੇ ਪਰ ਇਹ ਸੋਚ ਰਿਹਾ ਹੁਣ ਮੈਂ ਵੀ ਚੱਲ ਹੁਣ ਉੱਥੇ ਤਾਂ ਜਾਣੇ ਆ, ਗਾਹਾਂ ਜਾਪਾਨ ਵੀ ਵੜਿਆ ਜਾਵਾਂ, ਵਿੱਚੇ ਕੋਰੀਆ ਵੀ ਜਾਇਆ ਵਾਂ, ਇਹ ਸੋਚ ਰਿਹਾ।
ਬਾਈ ਫੇਰ। ਹੂੰ। ਲੱਗ ਜਾਣਾ ਲੱਗ ਜਾਣਾ ਬਾਈ, ਲੱਗੀ ਜਾਣਾ।
ਹਾਂ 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 ਹਾਂ। ਪਰ ਤੇਰਾ ਤਾਂ ਇੱਥੇ ਥਾਈਲੈਂਡ ਪੱਕਾ, ਇੱਥੇ ਥਾਈਲੈਂਡ ਜਾ ਕੇ ਤੂੰ ਫਿਰ ਵਾਪਸ ਆ ਜੀ, ਮੈਂ ਕਹਾਂ ਲੰਘ ਜੂਗਾ, ਠੀਕ ਆ, ਇੱਦਾਂ ਕਰ ਲਾਂਗੇ ਕੁਛ ਨਾ ਕੁਛ।
ਹਾਂ ਹਾਂ। ਹੋਰ ਹੋਰ। ਬਸ ਠੀਕ ਹੈ।
ਇਹ ਹੁਣ ਚੱਲੇ, ਇਹ ਨਾ ਨਿੰਮਾ ਹੁਣ ਵਿਕਿਆ ਹੋਇਆ, ਉਹ ਕਿਉਂ, ਕਿਹੜੀ ਪਾਰਟੀ ਨੇ ਸਮਰਥਨ ਦੇਣ ਚੱਲਿਆ ਹੁਣ?
ਨਹੀਂ ਬਾਈ, ਮੈਂ ਤਾਂ ਹਾਲੇ ਦੇਖਿਆ ਨਹੀਂ ਹੋਇਆ।
ਹਾਂ,
ਆਪਾਂ ਤਾਂ ਸਾਰੇ ਕਿਤੇ ਸ- ਦੇਖਦੇ ਆ, ਮੁੱਦੇ ਦੇਖਦੇ ਵੀ ਕਿਹਦੇ।
ਨਹੀਂ ਕਿਹੜੀ ਪਾਰਟੀ ਨੂੰ ਸਮਰਥਨ ਦਿੱਤਾ ਫਿਰ ਵੀ ਦੱਸਤਾ ਸੀ।
ਹਾਲੇ ਬਾਈ ਯਾਰ ਕੋਈ ਨਹੀਂ, ਆਪਾਂ ਨੇ ਹਾਲੇ ਉਹ ਨਹੀਂ ਕਰਿਆ ਹੈਗਾ।
ਚਲ ਨਾ ਇੱਕ ਨਾ ਬਾਈ ਕਮੈਂਟ ਕਰਕੇ ਤੁਹਾਨੂੰ ਦੱਸਿਓ, ਜਿਹੜੇ ਹੁਣ ਇਹਨਾਂ ਦਿਨਾਂ 'ਚ ਗਰਮੀਆਂ ਦੇ ਦਿਨਾਂ 'ਚ ਵੋਟਾਂ ਹੋ ਰਹੀਆਂ, ਮੇਰੇ ਹਿਸਾਬ ਦਾ ਮਤਾਰ ਬਹੁਤ ਗਲਤ ਲੱਗਿਆ ਯਾਰ, ਕਿਹੜਾ ਬੰਦਾ ਇਸ ਗਰਮੀ ਜਾ ਕੇ ਲਾਈਨ 'ਚ ਲੱਗੂਗਾ ਯਾਰ?
ਆਪਾਂ ਦੱਸਣਾ ਨਹੀਂ ਨਾ ਹਾਲੇ। ਹੂੰ। ਆਹ ਤਾਂ ਪੱਖੇ ਪੁੱਖਿਆਂ ਦਾ।
ਜਾਂ ਤਾਂ ਕੋਈ ਤਕੜਾ ਪ੍ਰਬੰਧ ਕਰਿਓ, ਪ- ਤਕੜਾ ਪ੍ਰਬੰਧ ਕਰੋ ਕਿ ਜਿਹੜੇ ਬੰਦੇ ਲਾਈਨਾਂ 'ਚ ਲੱਗਣ ਉਹਨਾਂ ਨੂੰ ਪੱਖੇ ਲੱਗੇ ਹੋਣ, ਤਾਂ ਬੰਦਾ ਕੋਈ ਜਾਊਗਾ।
ਹਾਂ, ਪੱਖੇ ਪੁੱਖੇ ਲੱਗੇ ਹੋਣ। ਹਾਂ।
ਦੇਖੋ ਦੇਖ ਨਹੀਂ ਯਾਰ ਕਿਸੇ ਨੇ ਜਾਣੇ, ਉਹੀ ਬੰਦੇ ਜਾਣਗੇ ਜਿਹੜੇ ਤੁਹਾਡੇ ਪੱਕੇ ਆ।
ਹੋਰ। ਹਾਂ।
ਮੈਨੂੰ ਤਾਂ ਨਹੀਂ ਲੱਗਦਾ ਵੀ ਅਸੀਂ ਚਾਲੀ ਪੰਤਾਲੀ ਪਰਸੈਂਟ ਲੋਕ ਵੋਟਾਂ ਵੋਟਾਂ ਪਾਉਣ ਜਾਣਗੇ।
ਕਿੱਥੇ ਜਾਂਦੇ ਬਾਈ?
ਇਸ ਮੈਂ ਇਸ ਇੰਡੀਆ ਪੰਜਾਬ ਦੀ ਸਭ ਤੋਂ ਵੱਧ ਘੱਟ VOTING ਹੋਊਗੀ ਇਸ ਵਾਰੀ।
ਅੱਧੇ ਤਾਂ ਕਹਿੰਦੇ ਅਸੀਂ ਜਾਣਾ ਹੀ ਨਹੀਂ। ਅੱਧੇ ਤਾਂ ਕਹਿੰਦੇ ਅਸੀਂ ਜਾਣਾ ਹੀ ਨਹੀਂ, ਕਹਿੰਦੇ।
ਸਾਡੇ ਵੀ ਯਾਰ ਕਈ ਸਾਡੇ ਵੀ ਘਰ ਦੇ ਕਹਿੰਦੇ ਅਸੀਂ ਨਹੀਂ ਜਾਣਾ, ਕਹਿੰਦੇ ਵੋਟ ਪਾਉਣ, ਗਰਮੀ ਤਾਂ ਇੰਨੀ ਆ।
ਕਹਿੰਦੇ ਗਰਮੀ ਤਾਂ ਇੰਨੀ ਆ।
ਬਾਕੀ ਦੇਖੋ ਬਾਈ ਹੁਣ ਯਾਰ ਗੱਲ ਕਰੋ, ਮੈਂ ਤਾਂ ਇਹ ਕਹੂੰ, ਕਹਿੰਦੇ ਦਿਲ ਵੀ ਜਿੱਤੋ।
ਉੱਥੇ ਬਾਈ ਠੰਡੇ ਪਾਣੀ ਦੀ ਛਬੀਲ ਲੱਗੀ ਹੋਵੇ, ਪਾਣੀ ਵੀ ਚਾਹੀਦਾ ਜ਼ਰੂਰੀ, ਲੋਕਾਂ ਦਾ ਖੜਨਾ ਲਾਈਨ 'ਚ ਘੰਟਾ ਘੰਟਾ ਖੜ੍ਹਨਾ ਹੋਣਾ ਏ।
ਹੂੰ ਹੂੰ ਮੈਂ ਜਿੱਦਾਂ ਕਹਿੰਦਾ ਦਿਲ ਵੀ ਜਿੱਤੋ ਤੇ ਵੋਟਾਂ ਵੀ ਜਿੱਤੋ, ਜਿਹੜੀ ਤੁਸੀਂ ਪਾਰਟੀ ਦਿਲ ਕਿੱਦਾਂ ਜਿੱਤੇ ਜਾਣੇ, ਜਿੱਦਾਂ ਹੁਣ ਆਹ ਦਿਨ ਚੱਲਦੇ ਆ, ਇਹਨਾਂ ਦਿਨਾਂ 'ਚ ਤੁਹਾਡੇ ਕੋਲ ਇੱਦਾਂ ਸ਼ਡਿਊਲ ਹੋਵੇ ਵੀ ਹੁਣ ਜਿਹੜਾ ਗਾਹਾਂ ਮਹੀਨਾ ਚੱਲਣਾ ਦਰਖਤ ਲਾਉਣ ਦਾ, ਇੰਨੇ ਕੁ ਦਰਖਤ ਲਾਓ, ਲੋਕਾਂ ਦੇ ਦਿਲਾਂ 'ਚ ਘਰ ਬਣਾਓ ਤੁਸੀਂ, ਕੋਈ ਇੱਦਾਂ ਦੀ ਕੋਈ ਤੁਹਾਡਾ ਗੇਮ ਹੋਵੇ ਯਾਰ, ਠੀਕ ਹੈ, ਕਿ ਬੰਦੇ ਰਹਿੰਦੇ ਉਹਨਾਂ ਤੱਕ ਯਾਦ ਰੱਖੇ ਵੀ ਉਹ ਦੇਖੋ ਉਹ।
ਹੂੰ। ਹੂੰ। ਹਾਂ। ਕਮਰੇ ਨਾ ਠੰਡੇ ਕਰੋ, ਧਰਤੀ ਠੰਡੀ ਕਰੋ।
ਹਾਂ ਉਹ ਤਾਂ ਚੱਲ ਪਰ ਸਵੇਰੇ ਕਿਤੇ ਰੀਲ ਬਣਾਈ ਤੀ, ਤੇ ਉਹ ਉਹਦੇ ਵਿੱਚ ਵੀ ਮੈਨੂੰ ਗਲਤ ਕਮੈਂਟ ਕਰੀ ਜਾਂਦੇ ਆ ਯਾਰ, ਕਹਿੰਦੇ ਪਹਿਲਾਂ ਤੂੰ ਆਪਣੇ ਆਪ ਤੋਂ ਸ਼ੁਰੂਆਤ ਕਰ ਲੈ।
ਹਾਂ। ਅਸੀਂ ਵੀ ਕਰ ਲੂੰਗੇ ਬਾਈ, ਅਸੀਂ ਤਾਂ ਕਰਦੇ ਆ, ਅਸੀਂ ਲਾਏ ਨਹੀਂ ਹੋਏ
ਜੇ ਹੁਣ ਮੇਰੇ ਕਹਿਣੇ ਤੇ ਜੇ ਹੁਣ ਮੇਰੇ ਕਹਿਣੇ ਤੇ
ਬਾਈ, ਆਪਾਂ ਨੇ ਲਾਏ ਨਹੀਂ ਇੰਨੇ ਕੁ ਦਰਖਤ ਤਾਂ ਲਾਏ ਹੋਏ ਯਾਰ ਖੇਤਾਂ 'ਚ।
ਖੇਤਾਂ 'ਚ ਕਿੰਨੇ ਲੱਗੇ ਹੋਏ ਮੇਰੇ, ਡੇਢ ਦੋ ਕਿੱਲੇ 'ਚ ਲੱਗੇ ਹੋਏ ਆ, ਫੇਰ ਲਾ ਦੇਣੇ।
ਹਾਂ।
ਤੇ ਇੱਕ ਪੋਸਟ ਪਾਈ ਸੀ ਸਵੇਰ ਨਾ, ਇੱਕ ਧੀ ਆਪਣੇ ਬਾਪੂ ਨੂੰ ਐਂ ਫੁੱਲ ਫੜਾ ਰਹੀ ਹੈ, ਕਾਪੀਰਾਈਟ ਨਾਲ ਆ ਜਾਵੇ, ਮੈਂ ਨਹੀਂ ਲੈ ਸਕਦਾ।
ਹੂੰ। ਦਰਖਤ।
ਉਹ ਐ ਫੁੱਲ, ਉਹਦਾ ਬਾਪੂ ਨਾ ਪਿੱਛੇ ਏ ਸੀ ਦੀ ਸਪੀਡ ਵਧਾ ਰਿਹਾ ਹੈ ਬਣਾ ਕੇ ਉੱਪਰ ਤੇ ਵੀ ਐ ਮੈਸੇਜ ਲਿਖਿਆ ਹੋਇਆ ਤਾਂ ਐ ਥੱਲੇ ਲਿਖਿਆ ਹੋਇਆ ਤਾਂ ਕਹਿੰਦਾ ਬਾਪ ਪਾਪਾ ਜੀ ਕਮਰਾ ਨਾ ਠੰਡਾ ਕਰੋ, ਧਰਤੀ ਮਾਂ ਨੂੰ ਠੰਡਾ ਕਰੋ, ਇਹ ਮੈਸੇਜ ਉਹਦੇ ਵਿੱਚ।
ਹੂੰ ਹੂੰ। ਬ ਹਾਂ ਹਾਂ ਹਾਂ।
ਮੈਨੂੰ ਥੱਲੇ ਕਮੈਂਟ ਕਰਨ, ਪਹਿਲਾਂ ਆਪਣੇ ਆਪ ਤੋਂ ਸ਼ੁਰੂਆਤ ਕਰ ਲੈ। ਕਹਿੰਦਾ ਖਰੜ ਤਾਂ ਤਿੰਨ ਏਸੀ ਲਵਾ ਲਏ, ਉਹ ਕਟਾ ਦੇ ਲੈ।
ਹੂੰ।
ਦੱਸ ਲੋਕਾਂ ਦੇ ਹਾਲਾਤ ਯਾਰ।
ਉਹ ਬਾਈ ਅਸੀਂ ਤਾਂ ਹੁਣ ਬੰਦਿਆਂ ਨੂੰ ਲਵਾਏ ਆ।
ਜੇ ਹੁਣ ਮੈਂ ਕਹਿ ਦੇਵਾਂ, ਜੇ ਮੇਰੇ ਕਿਸੇ ਦੇ ਲੋਕ ਮੰਨਣ ਕਰਨ ਲੱਗ ਜਾਣ ਲੋਕ ਖੇਤਾਂ ਹੈਂ।
ਨਹੀਂ ਨਹੀਂ ਬਾਈ, ਉਹ ਤਾਂ ਨਾਲੇ ਉਹ ਉਹ ਬੰਦਿਆਂ ਨੂੰ ਲਾਏ ਆ ਜਿਹਨਾਂ ਉੱਤੇ ਰਹਿਣਾ ਏ।
ਹੂੰ ਹੂੰ ਕਿਹੜੀ ਪਾਰਟੀ ਆ ਰਹੀ ਮੁੰਡੇ?
ਹਾਂ, ਪੰਜੇ ਵਾਲੀ।
ਪੰਜੇ ਵਾਲੀ ਆ ਰਹੀ ਹੈ।
ਅਸੀਂ ਤਾਂ ਬਾਈ ਸਾਰਿਆਂ 'ਚ ਜਾਈ ਜਾਣਾ, ਦੇਖਦੇ ਆ ਵੀ ਕਿਹੜਾ ਉਹ ਕਰਦਾ।
ਅੱਛਾ, ਚਾਹ ਪਾਣੀ ਜਿਹੜਾ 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 ਜ਼ਿਆਦਾ ਠੰਡੇ ਪਿਲਾਊਗਾ।
ਹਾਂ
ਵੈਸੇ ਇਹਨਾਂ ਇਹਨਾਂ ਆਹ ਜਿਹੜੇ ਵੋਟਾਂ ਇਹਨਾਂ 'ਚ ਇੰਨਾ ਹੱਲਾ ਗੁੱਲਾ ਘੱਟ ਹੁੰਦਾ, ਜਿਹੜੇ ਐਮ ਐਲ ਏ 'ਚ ਪੂਰਾ ਗਾਹ ਪਾਉਣਾ, ਫਿਰ ਤਾਂ ਇੱਥੇ ਲਾਊਡ ਸਪੀਕਰ 'ਤੇ ਚੱਲਦੇ ਹੀ ਰਹਿੰਦਾ।
ਹਾਂ। ਬਹੁਤ ਹੁਣ ਤਾਂ ਘੱਟੇ ਆ।
ਹਾਂ, ਹੁਣ ਤਾਂ ਘੱਟੇ ਆ। ਝੱਟ ਮੈਂ ਹੁਣ ਪਾਣੀ ਪਾਣੀ ਪੀਏ, ਫਿਰ ਮੈਂ ਵੀ ਗਰਾਊਂਡ ਗੇੜਾ ਮਾਰਾਂ ਜਾ ਕੇ, ਜਾਇਆ ਮੈਂ ਗਰਾਊਂਡ ਵੀ ਫਿਰ।
ਜਾਇਆ ਜਾਇਆ ਬਾਈ।
ਤੇ ਬਾਕੀ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਗਰਾਊਂਡ 'ਚ ਖੇਲਣਾ ਤੇ ਲੀਗ ਵਾਲਾ ਮੈਚ ਚੱਲਦਾ, ਸੈਚਰਡੇ ਸੰਡੇ ਮੈਚ ਚੱਲਦਾ ਹੁੰਦਾ। ਕਿਆ ਯਾਰ ਬੰਟੀ ਯਾਰ, ਤੁਸੀਂ ਇਹ ਕੰਮ ਨਾ ਕਰਿਆ ਕਰੋ ਯਾਰ।
ਬਈ ਲੀਗ ਦੀ ਅੱਜ ਤਾਂ ਲੀਗ ਦਾ ਮੈਚ ਚੱਲਦਾ ਆਪਣੀ ਦਾ।
ਹਾਂ ਹਾਂ ਯਾਰ, ਮਸੀਂ ਟਾਈਮ ਕੱਢ ਕੇ ਆਉਣਾ ਪੈਂਦਾ, ਤੁਸੀਂ ਹਾਂ ਕੰਮ ਕਰ ਲਾ ਹੈਂ।
ਬਸ ਖਤਮ ਆ ਮੈਚ, ਖਤਮ ਆ ਮੈਚ।
ਵੱਲ ਖੇਲੀਏ ਫਿਰ, ਚਲੋ ਫਿਰ ਖੇਲਦੇ ਹਾਂ ਜੀ। ਆਨਲਾਈਨ ਸਕੋਰਿੰਗ ਕਰਦੇ ਹੋਏ ਕਿਹੜਾ ਸ਼ਾਟ, ਪੰਜ ਪੰਜ ਆਊਟ ਕਰਤੇ,
ਪੰਜ ਆਊਟ ਦੀ ਸੱਠ।
ਵਾਹ ਤਕੜੀ ਬਾਲਿੰਗ ਆ। ਇਹਨਾਂ ਫੂਲ ਵਾਲੇ ਡਾਊਨ ਚੱਲ ਕੇ ਫੂਲ ਵਾਲੇ ਚਾ ਉੱਪਰ ਹੈ,
ਬਰਾਬਰ ਹੈ ਗੱਲ ਤਾਂ।
ਬਰਾਬਰ ਜੀ ਕੰਮ। ਉਹ ਜਾਣਦੇ ਬਾਈ ਗੁੱਸੇ ਨੂੰ ਐਂ ਕਰਦੇ ਨਾ, ਪਰਲੇ ਪਾਸੇ ਖਾਲ ਪਾ ਕੇ ਨਾ ਜਿਹੜਾ ਨਹਾਉਂਦੇ ਪਾਣੀ ਆਪਾਂ ਇੱਧਰ ਨੂੰ ਕਰ ਲੈਣਾ ਸਾਰੀ ਇਹਦਾ। ਉਹ ਉੱਥੇ ਵੱਟ ਪਾ ਕੇ ਨਾ ਆਪਾਂ ਐਂ ਦੀ, ਉਹ ਉੱਥੇ ਵੱਟ ਐਂ ਵੱਟ ਪਾ ਕੇ ਨਾ ਆਪਾਂ ਇੱਥੇ ਨੂੰ ਮਹਿਕ ਨੂੰ ਕੱਲ ਨੂੰ ਲਾ ਕੇ ਆਪਾਂ ਇੱਥੇ ਵੱਟ ਪਾ ਦਿੰਦੇ ਸਿਰੇ ਤੱਕ ਨੂੰ। ਇਹਨੂੰ
ਮੈਂ ਕਹਿੰਦਾ ਤਾਂ ਹੈ ਨਹੀਂ ਤੇਰਾ।
ਆਊਗਾ ਉਹਨੂੰ ਮੈਂ ਇੱਥੇ ਨਾ ਇੱਥੇ ਪਾਣੀ ਇੱਧਰ, ਉਹ ਜਿਹੜਾ ਪਾਣੀ ਉੱਥੇ ਨਹਾਉਂਦੇ ਸਾਰੇ ਪਾਣੀ ਆਪਾਂ ਇੱਦਾਂ ਸਿਸਟਮ ਕਰ ਲਾ, ਇਹ ਨਾ ਪੂਲਾਂ ਨੂੰ ਬਾਜੇ ਕਰੂਗਾ ਪਾਣੀ ਉਹ।
ਉਹ ਯਾਰ ਸੁੱਕੇ ਪਏ ਜਾਵਾਂ ਤੇ ਬਾਹਾਂ ਦੋਹਣ ਲਾਈਆਂ ਪਈਆਂ ਮੇਰੀਆਂ।
ਹਾਂ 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 ਚੱਲ ਹੁਣ ਤੂੰ ਰੈਸਟ ਕਰ ਲੈ, ਰਹਿਣ ਦੇ, ਨਾ ਨਾ ਜੁੱਧ ਮਾਰੀ ਜਾ। ਤੇਰਾ ਸ਼ਕਤੀ ਵਾਟਰ ਆ ਗਿਆ, ਤੇਰਾ ਸ਼ਕਤੀ ਵਾਟਰ ਤੇਰਾ ਆ ਗਿਆ।
ਆਹ ਤਾਂ ਕਰ ਹੈਂ, ਮੜਾ ਦੇ ਜਾ ਮੈਨੂੰ।
ਨਹੀਂ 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 ਨਾ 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 ਨਹੀਂ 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 ਮੈਨੂੰ ਪਤਾ ਦੇ, ਮੇਰੀ ਗੱਲ ਸੁਣ, ਪੀਲੀ ਤੇਰੀ ਆ, ਉਹ ਤੇਰੀ ਆ ਤਾਂ।
ਬਾਂਹ ਕਰਕੇ ਹੀ ਕਹਿਣਾ, ਬਾਂਹ ਕਰਕੇ ਕਹਿਣਾ। ਦੇਖ ਇੱਕ ਮਿੰਟ, ਮੇਰੀ ਨਹੀਂ ਉਹ ਗੱਲ ਤਾਂ ਸੁਣ, ਇੰਨਾ ਕੁ ਦੇ ਦੇ ਬਸ, ਠੀਕ ਆ।
ਹਾਂ ਚੱਲ ਕੋਈ ਨਾ ਦੇ ਦੇਣਾ ਫਿਰ ਮੈਂ।
ਮੈਂ ਕਰ ਦਵਾਂ।
ਹਾਂ ਲਿਆਉਂਦਾ। ਇਹ ਬੰਦਾ ਇਹ ਚੀਜ਼ ਨੂੰ ਬਹੁਤ ਲਾਲਚੀ ਹੈ, ਦੇਖ ਗਈ ਵੀ ਆ ਗਈ ਫੇਰ ਨਹੀਂ ਫੜਦਾ। ਦੇ ਮੇਰੀ ਲੱਤ ਆ ਤੇਰਾ ਜਾਣਦੇ ਯਾਰ ਗੁੱਜਰ ਦਾ ਵੀ ਬਸ ਸ਼ਕਤੀ ਬਟਰ ਚਾਹੀਦਾ। ਕਮੈਂਟਾਂ ਦੱਸੋ ਕਿਹੜਾ ਸ਼ਕਤੀ ਬਟਰ ਕਿਆ ਹੁੰਦਾ।
ਬਈ ਬੰਦੇ ਨੇ ਸਵੇਰ ਤੇ ਕੰਮ ਕਰ ਚੱਲ ਲੱਗਿਆ ਰਹਿੰਦਾ, ਅਸੀਂ ਵੀ ਯਾਰ ਬੰਦਾ ਮਦਦ ਕਰ ਦਈਦੀ ਆ। ਕਹਿੰਦੇ ਨਕਾਰਾ ਹੋਇਆ, ਇਹਨੂੰ ਨਕਾਰੇ ਨੂੰ ਆਪਾਂ ਹੀਰਾ ਬਣਾਵਾਂਗੇ ਹੁਣ। ਬਾਈ ਪਾਣੀ ਦਾ ਪਾਣੀ ਪੀ ਲੈ, ਠੰਡਾ ਠੰਡਾ ਪਾਣੀ ਲੈਂਦਾ ਤੇਰੇ ਵਾਸਤੇ।
ਸੁੱਕਾ ਪਿਆ।
ਉਹ ਨਾਲੇ ਆ ਪਾਣੀ ਇਹਦਾ ਉਹਦੇ ਨਾਲ ਭਰ ਲੇਗਾ, ਥੋੜਾ ਬਹੁਤਾ ਕਿਤੇ ਪੀ ਲਿਆ ਤੂੰ ਪਾਣੀ ਉੱਥੋਂ ਬੋਤਲ ਨਾਲ ਭਰ ਕੇ ਨਹੀਂ ਲਿਆਉਂਦੇ ਮੁੰਡੇ ਇਹ ਦੂਜੀ ਆਪਾਂ ਟੂਟੀ ਤੋਂ।
ਕਿੱਥੇ ਤੂੰ
ਆ ਟੂਟੀ ਫਿਰ ਮੇਰੇ ਚੇਤੇ ਰਹੀ ਯਾਰ।
ਕਿੱਥੇ ਲਿਆਉਂਦੇ ਆ
ਤੇ ਇਹ ਪਾਣੀ ਨਾ ਪੀਏ ਕਰ, ਠੀਕ ਆ ਬਈ। ਜਾਨ ਪੈ ਗਈ, ਜਾਨ ਜਾਨ। ਲੈ ਹੁਣ ਮੈਂ ਵੀ ਕੜਾ ਘੜੀ ਬੈਠ ਕੇ ਇੰਸਟਾਗ੍ਰਾਮ ਫੇਸਬੁੱਕ ਦੀ ਹੁਣ ਮੈਚ ਤਾਂ ਹੁਣ ਉੱਥੇ ਲੱਗਣੇ, ਕਿਆ ਕਰੇ ਬੰਦਾ ਯਾਰ, ਕਿੱਧਰ ਕਿੱਧਰ ਹੋਈ ਜਾਵੇ ਯਾਰ।
ਬਾਈ? ਪਾਣੀ ਦੀ ਗੌਰ ਰੱਖੇ ਕਰ ਮਾੜਾ ਜਿਹਾ, ਬੇਲਾ ਬੂਲਾ ਨਾ ਮੈਂ ਇੱਧਰ ਦਾ ਛਿੜਕਦਾ ਤਾਂ ਪਾਣੀ।
ਹਾਂ।
ਅੱਛਾ, ਇਹ ਕਿਆਰੀ ਪਰ ਵੀ ਛਿੜਕਦਾ, ਕੱਖਾਂ ਵਾਲੀ ਪਰ ਮਾੜਾ ਜਿਹਾ, ਜਿੱਥੇ ਆਪਣੇ ਸਬਜ਼ੀਆਂ ਜੇ ਉਹ ਸੁੱਕਦੀਆਂ ਦੇਖੀਆਂ ਨਾ, ਮੈਨੂੰ ਦੱਸ ਦੇ ਕਰ।
ਅੱਛਾ। ਹਾਂ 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 ਹਾਂ।